ਹੈਲੋ ਦੋਸਤੋ, ਸਾਡੇ YouTube channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਪਲਵਿੰਦਰ ਨਾਮ ਦੀ ਔਰਤ ਜਿਸ ਦੀ ਉਮਰ ਬੱਤੀ ਸਾਲ ਹੈ ਅਤੇ ਉਹ ਆਪਣੇ ਪਤੀ ਦੀ ਸੈਕਸ ਟਾਈਮਿੰਗ ਤੋਂ ਬਹੁਤ ਪਰੇਸ਼ਾਨ ਸੀ ਅਤੇ ਉਹਨਾਂ ਦੇ ਪਤੀ ਨੂੰ ਸੈਕਸ ਸੰਬੰਧੀ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਸਨ, ਜਿਵੇਂ ਦੋ ਮਿੰਟ ਵਿੱਚ ਹੀ ਵੀਰਜ ਦਾ ਨਿਕਲ ਜਾਣਾ, ਲਿੰਗ ਦਾ ਛੋਟਾ ਸਾਈਜ਼, ਸੈਕਸ ਕਰਦਿਆਂ ਜਲਦੀ ਥੱਕ ਜਾਣਾ ਅਤੇ ਧਾਤ ਦੀ ਸਮੱਸਿਆ। ਤਾਂ ਦੋਸਤੋ, ਪਲਵਿੰਦਰ ਜੀ ਆਪਣੇ ਪਤੀ ਦੀਆਂ ਇਹਨਾਂ ਸਮੱਸਿਆਵਾਂ ਤੋਂ ਕਈ ਸਾਲਾਂ ਤੋਂ ਪਰੇਸ਼ਾਨ ਸੀ, ਜਿਸ ਕਰਕੇ ਉਹਨਾਂ ਦੇ ਪਤੀ ਵੀ ਕਾਫੀ ਉਦਾਸ ਰਹਿੰਦੇ ਸੀ, ਕਿਉਂਕਿ ਉਹਨਾਂ ਦੇ ਪਤੀ ਨੂੰ ਕਾਫੀ ਸਾਰੀਆਂ ਦਵਾਈਆਂ ਵਰਤਣ ਤੋਂ ਬਾਅਦ ਵੀ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਇਸ ਲਈ ਉਹਨਾਂ ਦਾ ਪਤੀ ਬੁਰੀ ਤਰ੍ਹਾਂ ਟੁੱਟ ਚੁੱਕਾ ਸੀ, ਕਿਉਂਕਿ ਇਹ ਅਜਿਹਾ ਦੁੱਖ ਹੁੰਦਾ ਹੈ ਜੋ ਆਦਮੀ ਨੂੰ ਅੰਦਰ ਹੀ ਅੰਦਰ ਘੁਣ ਦੀ ਤਰ੍ਹਾਂ ਖਾ ਜਾਂਦਾ ਹੈ ਅਤੇ ਉਹ ਆਪਣਾ ਇਹ ਦੁੱਖ ਕਿਸੇ ਨੂੰ ਦੱਸਣ ਵਿੱਚ ਵੀ ਬਹੁਤ ਸ਼ਰਮ ਮਹਿਸੂਸ ਕਰਦਾ ਹੈ। ਤਾਂ ਦੋਸਤੋ, ਪਲਵਿੰਦਰ ਜੀ ਤੋਂ ਆਪਣੇ ਪਤੀ ਦੀ ਇਹ ਹਾਲਤ ਬਿਲਕੁਲ ਵੀ ਨਹੀਂ ਸੀ ਦੇਖੀ ਜਾ ਰਹੀ। ਇਸ ਲਈ ਉਹ ਆਪਣੇ ਪਤੀ ਦੀ ਇਸ ਸਮੱਸਿਆ ਨੂੰ ਖਤਮ ਕਰਨ ਲਈ ਖੁਦ ਹੀ ਕੋਈ ਉਪਾਅ ਲੱਭਣ ਲੱਗ ਗਈ ਅਤੇ ਉਹਨਾਂ ਨੇ ਕੁਝ ਹੀ ਦਿਨਾਂ ਬਾਅਦ ਉਪਾਅ ਲੱਭ ਵੀ ਲਿਆ। ਅਤੇ ਇਹ ਉਪਾਅ ਕੀ ਸੀ, ਉਸ ਦੇ ਬਾਰੇ ਵਿੱਚ ਵੀ ਸਾਨੂੰ ਪਲਵਿੰਦਰ ਜੀ ਨੇ ਦੱਸਿਆ ਅਤੇ ਅਸੀਂ ਇਸ ਵੀਡੀਓ ਵਿੱਚ ਉਹੀ ਸਭ ਦੱਸਣ ਜਾ ਰਹੇ ਹਾਂ। ਤਾਂ ਦੋਸਤੋ, ਪਲਵਿੰਦਰ ਜੀ ਦਾ ਕਹਿਣਾ ਹੈ ਕਿ ਮੈਂ ਆਪਣੇ ਪਤੀ ਦੇ ਢਿੱਲੇ ਲਿੰਗ ਤੋਂ ਬਹੁਤ ਜ਼ਿਆਦਾ ਉਦਾਸ ਸੀ ਅਤੇ ਮੈਂ ਆਪਣੇ ਪਤੀ ਦੇ ਲਿੰਗ ਨੂੰ ਪਹਿਲਾਂ ਵਾਂਗ ਖੜਾ ਨਹੀਂ ਕਰ ਸਕਦੀ ਸੀ। ਚਾਹੇ ਮੈਂ ਇਸ ਨੂੰ ਹੱਥ ਨਾਲ ਹਿਲਾ ਕੇ ਖੜਾ ਕਰਨ ਦੀ ਕੋਸ਼ਿਸ਼ ਕਰਾਂ, ਉਹ ਜਦੋਂ ਵੀ ਮੇਰੇ ਨਾਲ ਸੈਕਸ ਕਰਦੇ ਸੀ, ਉਹਨਾਂ ਦਾ ਵੀਰਜ ਸਿਰਫ ਇੱਕ ਤੋਂ ਤਿੰਨ ਮਿੰਟ ਵਿੱਚ ਹੀ ਡਿੱਗ ਜਾਂਦਾ ਸੀ। ਪਹਿਲਾਂ ਮੈਂ ਸੋਚਿਆ ਕਰਦੀ ਸੀ ਕਿ ਗੰਦੀਆਂ ਫਿਲਮਾਂ ਬਣਾਉਣ ਵਾਲੇ ਇਹਨਾਂ ਗੋਰਿਆਂ ਦੇ ਲਿੰਗ ਕਿਵੇਂ ਇੰਨੇ ਮਜ਼ਬੂਤ ਤੇ ਡੰਡੇ ਵਰਗੇ ਖੜੇ ਹੁੰਦੇ ਹਨ ਅਤੇ ਮੇਰੇ ਪਤੀ ਦਾ ਲਿੰਗ ਤੇ ਇੱਕਦਮ ਢਿੱਲਾ ਜਿਹਾ ਸੀ ਅਤੇ ਸਾਈਜ਼ ਵੀ ਕਾਫੀ ਛੋਟਾ ਸੀ ਅਤੇ ਬਹੁਤ ਹੀ ਘੱਟ ਖੜਾ ਹੁੰਦਾ ਸੀ। ਫਿਰ ਮੈਂ ਆਪਣੇ ਪਤੀ ਨੂੰ ਬਹੁਤ ਸਾਰੀਆਂ ਦਵਾਈਆਂ ਖਵਾਈਆਂ, ਜਿਵੇਂ ਵਾਇਗਰਾ, ਮੈਨਫੋਰਸ, ਹੋਰ ਵੀ ਬਹੁਤ ਸਾਰੀਆਂ ਲਿੰਗ ਨੂੰ ਸਖਤ ਕਰਨ ਵਾਲੀਆਂ ਦਵਾਈਆਂ, ਪਰ ਇਹ ਸਭ ਕੁਝ ਬੇਕਾਰ ਨਿਕਲਿਆ ਅਤੇ ਉਹਨਾਂ ਦਾ ਲਿੰਗ ਤਾਂ ਢਿੱਲੇ ਦਾ ਢਿੱਲਾ ਹੀ ਰਿਹਾ ਅਤੇ ਵੀਰਜ ਵੀ ਦੋ ਤੋਂ ਤਿੰਨ ਮਿੰਟ ਵਿੱਚ ਹੀ ਨਿਕਲ ਜਾਂਦਾ। ਫਿਰ ਮੈਂ ਛੇ ਮਹੀਨਿਆਂ ਵਿੱਚ ਉਮੀਦ ਛੱਡ ਦਿੱਤੀ। ਮੈਂ ਸੋਚਿਆ ਕਿ ਮੇਰੇ ਪਤੀ ਦਾ ਸਰੀਰ ਹੀ ਬੇਕਾਰ ਹੈ, ਇਸ ਲਈ ਕੁਝ ਨਹੀਂ ਕੀਤਾ ਜਾ ਸਕਦਾ। ਹੁਣ ਮੇਰਾ ਉਹਨਾਂ ਲਾਗੇ ਲੰਮੇ ਪੈਣ ਨੂੰ ਵੀ ਦਿਲ ਨਹੀਂ ਸੀ ਕਰਦਾ, ਕਿਉਂਕਿ ਉਹਨਾਂ ਕੋਲੋਂ ਕੁਝ ਵੀ ਹੋਣ ਵਾਲਾ ਨਹੀਂ ਸੀ। ਮੈਂ ਸੰਤੁਸ਼ਟ ਨਹੀਂ ਹੁੰਦੀ ਸੀ ਅਤੇ ਜਿਸ ਲਈ ਉਹ ਵੀ ਉਦਾਸ ਰਹਿੰਦੇ ਸਨ ਅਤੇ ਮੈਂ ਮਹਿਸੂਸ ਕੀਤਾ ਕਿ ਮੇਰੇ ਪਤੀ ਅੰਦਰ ਹੀ ਅੰਦਰ ਸ਼ਰਮ ਨਾਲ ਮਰ ਰਹੇ ਹਨ। ਮੈਂ ਉਮੀਦ ਛੱਡ ਚੁੱਕੀ ਸੀ ਅਤੇ ਫਿਰ ਇੱਕ ਦਿਨ ਮੈਂ ਇੱਕ ਇੰਟਰਵਿਊ ਦੇਖ ਰਹੀ ਸੀ, ਜਿਸ ਵਿੱਚ ਬਰੈਜ਼ਰ ਨਾਮੀ ਗੰਦੀਆਂ ਫਿਲਮਾਂ ਬਣਾਉਣ ਵਾਲੀ ਕੰਪਨੀ ਦੇ ਅਦਾਕਾਰ ਜੋਨੀ ਸਿਸ ਇੱਕ ਇੰਟਰਵਿਊ ਦੇ ਰਹੇ ਸਨ, ਜਿੱਥੇ ਉਹਨਾਂ ਨੇ ਦੱਸਿਆ ਕਿ ਕੋਈ ਵੀ ਆਦਮੀ ਅੱਧੇ ਘੰਟੇ ਲਈ ਸੈਕਸ ਕਰ ਸਕਦਾ ਹੈ। ਮੈਨੂੰ ਇਹ ਸੁਣ ਕੇ ਬਹੁਤ ਵਧੀਆ ਲੱਗਿਆ। ਜੋਨੀ ਨੇ ਕਿਹਾ ਕਿ ਉਹ ਖੁਦ ਮੈਕਸਾਮਾਈਨ ਐਸ ਫਾਈਵ ਦੀ ਵਰਤੋਂ ਕਰਦੇ ਹਨ ਅਤੇ ਮੈਕਸਾਮਾਈਨ ਐਸ ਫਾਈਵ ਵਿੱਚ ਸੈਕਸ ਦੀਆਂ ਕਮੀਆਂ ਨੂੰ ਦੂਰ ਕਰਨ ਵਾਲੇ ਸਾਰੇ ਜ਼ਰੂਰੀ ਤੱਤ ਪਾਏ ਜਾਂਦੇ ਹਨ, ਜੋ ਸਿਹਤ ਲਈ ਬਿਲਕੁਲ ਲਾਭਦਾਇਕ ਹਨ ਅਤੇ ਇਹ ਤੁਹਾਡੀ ਸਿਹਤ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਉਂਦੇ ਹਨ। ਇਸ ਦੀ ਜ਼ਿੰਮੇਵਾਰੀ ਖੁਦ ਕੰਪਨੀ ਲੈਂਦੀ ਹੈ।
ਅਤੇ ਮੈਕਸਾਮਾਈਨ ਐਸ ਫਾਈਵ ਕੁਝ ਹੀ ਦਿਨਾਂ ਅੰਦਰ ਤੁਹਾਡੀਆਂ ਸੈਕਸ ਸੰਬੰਧੀ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰ ਦਿੰਦਾ ਹੈ। ਇਸ ਲਈ ਤੁਹਾਨੂੰ ਕਿਸੇ ਵੀ ਨੁਸਖੇ ਦੀ ਜ਼ਰੂਰਤ ਨਹੀਂ ਹੈ। ਮੈਕਸਾਮਾਈਨ ਐਸ ਫਾਈਵ ਸੈਕਸ ਹਾਰਮੋਨ ਨੂੰ ਵੀ ਵਧਾਉਂਦਾ ਹੈ ਅਤੇ ਇਹ ਤੁਹਾਡੇ ਸਟੈਮਿਨਾ ਨੂੰ ਵੀ ਬਹੁਤ ਜ਼ਿਆਦਾ ਵਧਾ ਦਿੰਦਾ ਹੈ। ਇਸ ਨੂੰ ਖਾਣ ਤੋਂ ਬਾਅਦ ਤੁਹਾਨੂੰ ਇੱਕ ਸਤਾਰਾਂ ਸਾਲ ਦੇ ਮੁੰਡੇ ਵਾਂਗ ਮਹਿਸੂਸ ਹੋਵੇਗਾ ਅਤੇ ਤੁਸੀਂ ਗੰਦੀਆਂ ਫਿਲਮਾਂ ਦੇ ਗੋਰਿਆਂ ਵਾਂਗ ਸੈਕਸ ਕਰੋਗੇ। ਅਤੇ ਜੋਨੀ ਨੇ ਮੈਕਸਾਮਾਈਨ ਐਸ ਫਾਈਵ ਲੈਣ ਦੀ ਸਲਾਹ ਦਿੱਤੀ ਅਤੇ ਜੋ ਉਹ ਖੁਦ ਵਰਤ ਵੀ ਰਿਹਾ ਹੈ। ਅਤੇ ਪਲਵਿੰਦਰ ਜੀ ਦਾ ਕਹਿਣਾ ਹੈ ਕਿ ਮੈਂ ਉਸੇ ਟਾਈਮ ਹੀ ਆਰਡਰ ਦੇਣ ਦਾ ਫੈਸਲਾ ਕੀਤਾ ਅਤੇ ਫਿਰ ਬਿਨਾਂ ਕਿਸੇ ਝਿਜਕ ਦੇ ਮੈਂ ਮੈਕਸਾਮਾਈਨ ਐਸ ਫਾਈਵ ਦਾ ਆਰਡਰ ਕਰ ਦਿੱਤਾ ਅਤੇ ਕੁਝ ਹੀ ਦਿਨਾਂ ਬਾਅਦ ਮੈਕਸਾਮਾਈਨ ਐਸ ਫਾਈਵ ਮੇਰੇ ਘਰ ਪਹੁੰਚਾ ਦਿੱਤਾ ਗਿਆ। ਤਾਂ ਇਸ ਤੋਂ ਬਾਅਦ ਨਤੀਜਾ ਕੀ ਨਿਕਲਿਆ, ਉਹ ਵੀ ਦੱਸਿਆ ਪਲਵਿੰਦਰ ਜੀ ਨੇ। ਤਾਂ ਪਲਵਿੰਦਰ ਜੀ ਦਾ ਕਹਿਣਾ ਹੈ ਕਿ ਫਿਰ ਮੈਂ ਰਾਤ ਹੋਣ ਦਾ ਅਤੇ ਸੌਣ ਦਾ ਇੰਤਜ਼ਾਰ ਕਰ ਰਹੀ ਸੀ। ਫਿਰ ਰਾਤ ਹੋ ਗਈ ਅਤੇ ਮੇਰੇ ਪਤੀ ਵੀ ਸੌਣ ਲਈ ਆ ਗਏ ਅਤੇ ਮੈਂ ਉਹਨਾਂ ਨੂੰ ਅੱਧਾ ਚਮਚ ਮੈਕਸਾਮਾਈਨ ਐਸ ਫਾਈਵ ਦਿੱਤਾ ਅਤੇ ਕਿਹਾ ਕਿ ਇਹ ਸਿਰਫ ਇੱਕ ਵਿਟਾਮਿਨ ਹੈ। ਇੱਕ ਘੰਟੇ ਦੇ ਅੰਦਰ ਅੰਦਰ ਮੇਰੇ ਪਤੀ ਉੱਪਰ ਉੱਠ ਗਏ ਅਤੇ ਉਹਨਾਂ ਦਾ ਲਿੰਗ ਵੀ ਡੰਡੇ ਵਾਂਗ ਖੜਾ ਸੀ, ਜਿਸ ਨੂੰ ਦੇਖ ਕੇ ਮੈਂ ਹੈਰਾਨ ਹੋ ਗਈ। ਤੁਸੀਂ ਉਸ ਦਿਨ ਤੇ ਵਿਸ਼ਵਾਸ ਨਹੀਂ ਕਰੋਗੇ, ਮੇਰੇ ਪਤੀ ਨੇ ਮੈਨੂੰ ਫੜ ਲਿਆ ਅਤੇ ਲਗਾਤਾਰ ਪੂਰੇ ਸਤਾਰਾਂ ਮਿੰਟ ਮੇਰੇ ਨਾਲ ਸੈਕਸ ਕੀਤਾ ਅਤੇ ਮੈਨੂੰ ਫਿਰ ਬਹੁਤ ਹੀ ਜ਼ਿਆਦਾ ਮਜ਼ਾ ਆਇਆ, ਕਿਉਂਕਿ ਮੇਰੀ ਕਈ ਸਾਲਾਂ ਦੀ ਪਿਆਸ ਪੂਰੀ ਹੋ ਗਈ ਸੀ। ਮੈਂ ਅਤੇ ਮੇਰਾ ਪਤੀ ਪਸੀਨੋ ਪਸੀਨੀ ਹੋ ਗਏ ਅਤੇ ਮੈਂ ਬਹੁਤ ਜ਼ਿਆਦਾ ਚੀਕੀ। ਇਸ ਤੋਂ ਜ਼ਿਆਦਾ ਮਜ਼ਾ ਮੈਨੂੰ ਪਹਿਲਾਂ ਕਦੇ ਨਹੀਂ ਸੀ ਆਇਆ। ਮੈਨੂੰ ਤਾਂ ਇਸ ਦਵਾਈ ਤੋਂ ਕੁਝ ਥੋੜ੍ਹੀ ਹੀ ਉਮੀਦ ਸੀ, ਪਰ ਇਸ ਨੇ ਮੇਰੇ ਪਤੀ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ। ਮੈਂ ਹੁਣ ਬਹੁਤ ਹੀ ਖੁਸ਼ ਹਾਂ ਅਤੇ ਮੇਰੇ ਪਤੀ ਮੈਨੂੰ ਹਰ ਰੋਜ਼ ਰਾਤ ਨੂੰ ਬਹੁਤ ਪਿਆਰ ਕਰਦੇ ਹਨ। ਤਾਂ ਪਲਵਿੰਦਰ ਜੀ ਕਹਿੰਦੇ ਹਨ, ਇਸ ਲਈ ਮੈਂ ਹਰ ਉਸ ਆਦਮੀ ਨੂੰ ਸਲਾਹ ਦੇਵਾਂਗੀ ਜੋ ਆਪਣੇ ਸੈਕਸ ਅਨੁਭਵ ਨੂੰ ਬਿਹਤਰ ਬਣਾਉਣਾ ਚਾਹੁੰਦਾ ਹੈ, ਉਹ ਇਸ ਅਦਭੁਤ ਦਵਾਈ ਨੂੰ ਮੈਕਸਾਮਾਈਨ ਐਸ ਫਾਈਵ ਨੂੰ ਜ਼ਰੂਰ ਲਵੇ। ਅਤੇ ਮੇਰੀ ਸਾਰੇ ਉਹਨਾਂ ਮਰਦਾਂ ਨੂੰ ਸਲਾਹ ਹੈ ਜੋ ਆਪਣੇ ਸੈਕਸ ਨੂੰ ਬਿਹਤਰ ਬਣਾਉਣਾ ਚਾਹੁੰਦੇ ਹਨ। ਤਾਂ ਪਲਵਿੰਦਰ ਜੀ ਨੇ ਇਹ ਵੀ ਦੱਸਿਆ ਕਿ ਇਸ ਨੂੰ ਖਾਣਾ ਕਿਵੇਂ ਹੈ। ਤਾਂ ਦੋਸਤੋ, ਹੁਣ ਜਾਣ ਲੈਂਦੇ ਹਾਂ ਕਿ ਮੈਕਸਾਮਾਈਨ ਐਸ ਫਾਈਵ ਨੂੰ ਖਾਣਾ ਕਿਵੇਂ ਹੈ। ਦੋਸਤੋ, ਮੈਕਸਾਮਾਈਨ ਐਸ ਫਾਈਵ ਨੂੰ ਖਾਣਾ ਬਹੁਤ ਹੀ ਆਸਾਨ ਹੈ। ਤੁਸੀਂ ਕੀ ਕਰਨਾ ਹੈ ਕਿ ਦੋ ਕੱਪ ਵਿੱਚ ਤੁਸੀਂ ਬਰਾਬਰ ਦਾ ਦੁੱਧ ਲੈਣਾ ਹੈ ਅਤੇ ਉਸ ਦੋ ਕੱਪ ਦੁੱਧ ਨੂੰ ਤੁਸੀਂ ਇੱਕ ਬਰਤਨ ਦੇ ਵਿੱਚ ਪਾ ਲੈਣਾ ਹੈ ਅਤੇ ਫਿਰ ਤੁਸੀਂ ਉਸ ਦੁੱਧ ਦੇ ਵਿੱਚ ਇੱਕ ਚੁਟਕੀ ਕਾਲੀ ਮਿਰਚ ਪਾਉਣੀ ਹੈ ਅਤੇ ਫਿਰ ਤੁਸੀਂ ਛੋਟੇ ਚਮਚ ਨਾਲ, ਜਿਸ ਨੂੰ ਅਸੀਂ ਟੀ ਸਪੂਨ ਵੀ ਕਹਿੰਦੇ ਹਾਂ, ਜਾਂ ਤੁਸੀਂ ਵੀਡੀਓ ਵਿੱਚ ਵੀ ਚਮਚ ਦਾ ਸਾਈਜ਼ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਛੋਟੇ ਚਮਚ ਵਿੱਚ ਅੱਧਾ ਮੈਕਸਾਮਾਈਨ ਐਸ ਫਾਈਵ ਲੈਣਾ ਹੈ ਅਤੇ ਇਸ ਨੂੰ ਵੀ ਦੁੱਧ ਵਿੱਚ ਪਾ ਦੇਣਾ ਹੈ। ਫਿਰ ਇਸ ਨੂੰ ਚੰਗੀ ਤਰ੍ਹਾਂ ਦੁੱਧ ਵਿੱਚ ਘੋਲ ਦੇਣਾ ਹੈ ਅਤੇ ਘੋਲਣ ਤੋਂ ਬਾਅਦ ਤੁਸੀਂ ਉਸ ਦੁੱਧ ਨੂੰ ਗਰਮ ਕਰਨ ਲਈ ਗੈਸ ਤੇ ਰੱਖ ਦਿਓ ਅਤੇ ਇਸ ਦੁੱਧ ਨੂੰ ਤੁਸੀਂ ਦਸ ਤੋਂ ਪੰਦਰਾਂ ਮਿੰਟ ਤੱਕ ਗਰਮ ਕਰੋ, ਜਿਸ ਨਾਲ ਕਿ ਦੁੱਧ ਦੋ ਕੱਪ ਤੋਂ ਇੱਕ ਕੱਪ ਰਹਿ ਜਾਵੇਗਾ। ਫਿਰ ਤੁਸੀਂ ਇਸ ਨੂੰ ਥੋੜ੍ਹਾ ਠੰਡਾ ਹੋਣ ਦਿਓ ਅਤੇ ਜਦੋਂ ਦੁੱਧ ਕੋਸਾ ਹੋ ਜਾਵੇ ਅਤੇ ਤੁਹਾਡੇ ਪੀਣ ਲਾਇਕ ਹੋ ਜਾਵੇ ਤਾਂ ਤੁਸੀਂ ਇਸ ਨੂੰ ਇੱਕ ਕੱਪ ਵਿੱਚ ਪਾ ਲਓ ਅਤੇ ਜੇਕਰ ਤੁਹਾਨੂੰ ਸ਼ੂਗਰ ਦੀ ਬਿਮਾਰੀ ਨਹੀਂ ਹੈ ਤਾਂ ਥੋੜ੍ਹਾ ਜਿਹਾ ਇਸ ਦੁੱਧ ਦੇ ਵਿੱਚ ਸ਼ਹਿਦ ਵੀ ਮਿਲਾ ਲਓ, ਜਿਸ ਨਾਲ ਕਿ ਤੁਹਾਨੂੰ ਹੋਰ ਫਾਇਦਾ ਮਿਲੇਗਾ।
ਅਤੇ ਫਿਰ ਤੁਸੀਂ ਇਸ ਨੂੰ ਪੀਣਾ ਕਿਵੇਂ ਹੈ, ਇਹ ਵੀ ਜਾਣ ਲਓ। ਦੋਸਤੋ, ਇਸ ਨੂੰ ਪੀਣ ਲੱਗਿਆਂ ਦੁੱਧ ਦੀ ਹਰੇਕ ਸਿਪ ਨੂੰ ਤੁਸੀਂ ਆਪਣੇ ਮੂੰਹ ਦੇ ਵਿੱਚ ਤੀਹ ਤੋਂ ਚਾਲੀ ਸਕਿੰਟ ਤੱਕ ਰੱਖਣਾ ਹੈ ਅਤੇ ਫਿਰ ਤੁਸੀਂ ਘੁੱਟ ਨੂੰ ਅੰਦਰ ਲੈ ਕੇ ਜਾਣਾ ਹੈ ਅਤੇ ਤੁਸੀਂ ਹਰੇਕ ਸਿਪ ਵਿੱਚ ਪੀਣ ਲੱਗਿਆਂ ਇਸ ਨੂੰ ਇਸ ਤਰ੍ਹਾਂ ਹੀ ਪੀਣਾ ਹੈ। ਇਸ ਤਰ੍ਹਾਂ ਪੀਣ ਨਾਲ ਇਸ ਦੇ ਵਿਚਲੇ ਤੱਤ ਸਰੀਰ ਵਿੱਚ ਬਹੁਤ ਜਲਦੀ ਘੁਲ ਮਿਲ ਜਾਣਗੇ ਅਤੇ ਆਪਣਾ ਅਸਰ ਵੀ ਬਹੁਤ ਜਲਦੀ ਦਿਖਾਉਣਾ ਸ਼ੁਰੂ ਕਰ ਦੇਣਗੇ। ਤਾਂ ਦੋਸਤੋ, ਹੁਣ ਗੱਲ ਕਰ ਲੈਂਦੇ ਹਾਂ ਕਿ ਤੁਸੀਂ ਮੈਕਸਾਮਾਈਨ ਐਸ ਫਾਈਵ ਨੂੰ ਖਰੀਦਣਾ ਕਿਵੇਂ ਹੈ। ਦੋਸਤੋ, ਮੈਕਸਾਮਾਈਨ ਐਸ ਫਾਈਵ ਨੂੰ ਦਿੱਲੀ ਵਿੱਚ ਬਗਦਾਰਾ ਫਾਰਮ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਅਸੀਂ ਸਕਰੀਨ ਦੇ ਉੱਤੇ ਤੁਹਾਨੂੰ ਇਹਨਾਂ ਦੇ ਨੰਬਰ ਦੇ ਰਹੇ ਹਾਂ। ਜੇਕਰ ਇਸ ਦਵਾਈ ਦੇ ਸੰਬੰਧਿਤ ਤੁਹਾਡੇ ਮਨ ਵਿੱਚ ਕੋਈ ਵੀ ਸਵਾਲ ਹੈ ਤਾਂ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਪੁੱਛ ਸਕਦੇ ਹੋ ਅਤੇ ਇਸ ਨੰਬਰ ਤੋਂ ਹੀ ਇਸ ਨੂੰ ਆਰਡਰ ਵੀ ਕਰ ਸਕਦੇ ਹੋ। ਅਤੇ ਹੇਠਾਂ ਮੈਂ ਡਿਸਕ੍ਰਿਪਸ਼ਨ ਵਿੱਚ ਬਗਦਾਰਾ ਫਾਰਮ ਦੀ ਵੈਬਸਾਈਟ ਦਾ ਲਿੰਕ ਵੀ ਦਿੱਤਾ ਹੈ, ਜਿੱਥੇ ਜਾ ਕੇ ਤੁਸੀਂ ਮੈਕਸਾਮਾਈਨ ਐਸ ਫਾਈਵ ਬਾਰੇ ਹੋਰ ਵੀ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਅਤੇ ਮੈਕਸਾਮਾਈਨ ਐਸ ਫਾਈਵ ਵਰਤ ਚੁੱਕੇ ਲੋਕਾਂ ਦੇ ਰਿਵਿਊ ਵੀ ਪੜ੍ਹ ਸਕਦੇ ਹੋ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਵਿੱਚ। ਤੁਸੀਂ ਦੇਖਦੇ ਰਹੋ ਹੈਲਥ ਗੁਰੂ ਚੈਨਲ। ਧੰਨਵਾਦ ਦੋਸਤੋ।